Hello everyone, welcome back to my channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਹਾਂਜੀ ਗਾਇਸ, ਸਾਰੇ ਜਣੇ ਠੀਕ ਠਾਕ ਹੀ ਹੋਣੇ ਚਾਹੀਦੇ ਹੋ। ਤੇ ਚਲੋ ਗਾਇਸ, ਆਪਣੇ ਬਲੌਗ ਦੀ ਸਟਾਰਟਿੰਗ ਕਰ ਲੈਂਦੇ ਆ ਹੁਣ। ਹਾਂਜੀ ਗਾਇਸ, ਇੱਥੇ ਟਾਈਮ ਹੋ ਚੁੱਕਿਆ ਸਵੇਰ ਦਾ, ਸਵੇਰ ਦੇ ਵੱਜ ਗਏ ਨੇ ਇੱਥੇ ਛੇ। ਤੇ ਜਦੋਂ ਮੈਂ ਉੱਠੀ ਸੀ ਨਾ, ਮੇਰੇ ਨਾਲ ਝੱਟ ਦੇਣੇ ਵੀਰ ਵੀ ਉੱਠ ਗਈ ਸੀ। ਫਿਰ ਮੈਂ ਮੰਮੀ ਨੂੰ ਕਿਹਾ ਵੀ ਤੁਸੀਂ ਵੀਰ ਕੋਲ ਬੈਠ ਜਾਓ ਚਲੋ ਇੰਨੇ, ਕਿਉਂਕਿ ਸਵੇਰ ਟਾਈਮ ਬੱਚੇ ਰਿਹਾੜ ਜਾ ਕਰਦੇ ਹੁੰਦੇ ਨੇ, ਤਾਂ ਕਰਕੇ ਮੈਂ ਸੋਚਿਆ ਚਲੋ ਵੀ ਹੁਣ ਇਹਨੇ ਬਰੱਸ਼ ਵਗੈਰਾ ਕਰ ਆਉਂਦੇ ਹਾਂ ਅਤੇ ਫੇਸ ਵਾਸ਼ ਵੀ ਕਰ ਲੈਂਦੇ ਹਾਂ। ਸਵੇਰ ਦਾ ਜਿਹੜਾ ਟਾਈਮ ਆ ਉਹ ਜੋ ਬਹੁਤ ਜ਼ਿਆਦਾ ਸ਼ਾਂਤੀ ਭਰਪੂਰ ਹੁੰਦਾ ਹੈ। ਸਵੇਰੇ ਅੱਜ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਚੱਲ ਰਹੀ ਹੈ ਅਤੇ ਮੇਰੇ ਵਾਲ ਖੁੱਲ੍ਹੇ ਸੀ, ਫਿਰ ਮੈਸੀ ਜਿਹਾ ਬੰਨ ਬਣਾ ਲਿਆ ਸੀਗਾ। ਹਾਂਜੀ, ਹੁਣ ਆਪਾਂ ਕਰਦੇ ਹਾਂ ਜੀ ਬਰੱਸ਼ ਵਗੈਰਾ ਅਤੇ ਨਾਲ ਨਾਲ ਕਰਾਂਗੇ ਆਪਾਂ ਫੇਸ ਵਾਸ਼। ਫਿਰ ਉਸ ਤੋਂ ਬਾਅਦ ਆਪਾਂ ਬਣਾਉਣੇ ਆਪਣੇ ਲਈ ਚਾਹ ਵਗੈਰਾ। ਮੰਮੀ ਹੋਣਾਂ ਤੇ ਬਣਾ ਲਈ ਹੋਣੀ ਆਪਣੇ ਲਈ ਚਾਹ, ਅਤੇ ਫਿਰ ਮੈਂ ਦੁੱਧ ਦੇ ਵਿੱਚ ਪੱਤੀ ਜਿਹੀ ਪਾ ਲੈਂਦੀ ਹੁੰਦੀ ਹਾਂ, ਫਿਰ ਮੈਂ ਉਹ ਪੀਂਦੀ ਹੁੰਦੀ ਹਾਂ ਲੌਂਗ ਇਲਾਇਚੀਆਂ ਵਗੈਰਾ ਪਾ ਕੇ। ਗਾਇਜ਼, ਹੁਣ ਆਪਾਂ ਆ ਗਏ ਸੀ ਰਸੋਈ ਦੇ ਵਿੱਚ ਤੇ ਰਸੋਈ ਦੇ ਵਿੱਚ ਆ ਕੇ ਆਪਾਂ ਨੇ ਦੁੱਧ ਗਰਮ ਹੋਣ ਦੇ ਲਈ ਰੱਖ ਲਿਆ ਸੀਗਾ। ਤੇ ਡੈਡੀ ਤਾਂ ਗਏ ਹੋਏ ਨੇ ਗੁਰੂ ਘਰ ਤੇ ਦੀਪ ਹਲੇ ਸੋ ਰਹੇ ਨੇ। ਠੰਡ ਦੇ ਵਿੱਚ ਤਾਂ ਉੱਠਣ ਨੂੰ ਜੀ ਨਹੀਂ ਕਰਦਾ, ਕਿਉਂਕਿ ਸੱਤ ਵਜੇ ਦਿਨ ਚੜ੍ਹਦਾ ਹੈ ਸਾਫ਼-ਸਾਫ਼, ਸਾਢੇ ਛੇ ਤੱਕ ਤਾਂ ਹਨੇਰਾ ਹੀ ਹੁੰਦਾ ਹੈ। ਹਾਂਜੀ ਗਾਇਜ਼, ਚਾਹ ਪੀ ਕੇ ਆਪਾਂ ਆਪਣੀ ਸਕਿਨ ਦੀ ਥੋੜ੍ਹੀ ਬਹੁਤੀ ਕੇਅਰ ਕਰਕੇ, ਮੋਇਸਚਰਾਈਜ਼ਰ ਲਗਾ ਕੇ, ਠੀਕ ਹੈ, ਥੋੜ੍ਹੀ ਬਹੁਤੀ ਲਿਪ ਸ਼ੇਡ ਲਗਾ ਕੇ, ਠੀਕ ਹੈ, ਆਪਾਂ ਹੋ ਗਏ ਸੀ ਤਿਆਰ ਤੇ ਗਰਮ ਕੱਪੜੇ ਪਾ ਕੇ। ਤੇ ਹੁਣ ਆਪਾਂ ਕਰਦੇ ਹਾਂ ਜੀ ਆਪਣੇ ਰੂਮ ਦੀ ਡਸਟਿੰਗ। ਠੰਡ ਹੋਣ ਕਾਰਨ ਹੱਥ ਪੈਰ ਬਿਲਕੁਲ ਖਰਾਬ ਜਿਹੇ ਲੱਗਦੇ ਨੇ। ਫਿਰ ਆਪਾਂ ਥੋੜ੍ਹਾ ਬਹੁਤਾ ਸਕਿਨ ਨੂੰ ਪ੍ਰੈਪ ਕਰ ਲੈਂਦੇ ਹਾਂ ਅਤੇ ਚੰਗੀ ਤਰ੍ਹਾਂ ਰੈਡੀ ਸ਼ੈਡੀ ਹੋ ਕੇ ਫਿਰ ਹੁਣ ਆਪਾਂ ਆਪਣੇ ਬੈੱਡਰੂਮ ਦੀ ਕਰਦੇ ਹਾਂ ਸਫਾਈ ਜੀ। ਅਤੇ ਡਸਟਿੰਗ ਮੈਨੇ ਕਰ ਲਈ ਸੀਗੀ ਬੈੱਡ ਦੇ ਇੱਧਰ ਦਾ, ਚਾਦਰ ਵੀ ਮੈਨੇ ਸੈੱਟ ਕਰ ਲਈ ਸੀਗੀ। ਹੁਣ ਆਪਾਂ ਕਰਦੇ ਹਾਂ ਸੋਫੇ ਦੀ ਥੋੜ੍ਹੀ ਬਹੁਤੀ ਡਸਟਿੰਗ। ਸੋਫੇ 'ਤੇ ਵੀ ਨਾ ਕਾਫੀ ਜ਼ਿਆਦਾ ਖਿਲਾਰਾ ਜਿਹਾ ਪਿਆ ਸੀਗਾ ਰਾਤ ਵਾਲਾ, ਅਤੇ ਕੰਬਲ ਰਜਾਈਆਂ ਵਗੈਰਾ ਮੈਂ ਸਾਰਾ ਕੁਝ ਚੱਕ ਕੇ ਰੱਖ ਦਿੱਤਾ ਸੀ ਸਟੋਰ ਰੂਮ ਦੇ ਵਿੱਚ।
ਸਵੇਰ ਦੇ ਜਿਹੜੇ ਕੰਮ ਆ ਉਹ ਬਹੁਤ ਜ਼ਿਆਦਾ ਹੋ ਜਾਂਦੇ ਨੇ। ਸਾਰੇ ਸੋਫਿਆਂ ਨੂੰ ਅੱਜ ਇੱਧਰ ਉੱਧਰ ਕਰਕੇ ਮੈਂ ਕਰਾਂਗੀ ਸਾਰੀ ਕਲੀਨਿੰਗ ਪ੍ਰੋਪਰ ਤਰੀਕੇ ਨਾਲ। ਜਦੋਂ ਆਪਾਂ ਰੂਮ ਦੀ ਥੋੜ੍ਹੀ ਬਹੁਤੀ ਸੈਟਿੰਗ ਕਰਦੇ ਹਾਂ ਨਾ, ਇੰਨਾ ਅੰਤਰ ਆ ਜਾਂਦਾ ਵੀ ਪਹਿਲਾਂ ਵਾਲੀ ਸੈਟਿੰਗ ਦੇ ਵਿੱਚ ਥੋੜ੍ਹਾ ਜਿਹਾ ਫੋਕਸ ਕਰਨ ਨਾਲ ਨਾ ਜਗ੍ਹਾ ਦੇਖਣ ਯੋਗ ਜਿਹੀ ਹੋ ਜਾਂਦੀ ਆ। ਅਤੇ ਡਸਟਿੰਗ ਦੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ ਇੱਧਰ ਉੱਧਰ ਚੀਜ਼ਾਂ ਦਾ ਜਦੋਂ ਆਪਾਂ ਕਰਦੇ ਹਾਂ। ਸੋਫੇ ਦੇ ਨੀਚੇ ਵੀ ਅੱਜ ਕਾਫੀ ਜ਼ਿਆਦਾ ਖਿਲਾਰਾ ਜਿਹੜਾ ਪਿਆ ਹੋਇਆ ਸੀ, ਕੂੜਾ ਨਿਕਲਿਆ ਅੱਜ ਜਦੋਂ ਮੈਂ ਝਾੜੂ ਲਗਾਇਆ, ਬਹੁਤ ਜ਼ਿਆਦਾ ਕੂੜਾ ਹੋ ਰਿਹਾ ਸੀਗਾ, ਕਿਉਂਕਿ ਆਪਾਂ ਕਾਫੀ ਦਿਨਾਂ ਬਾਅਦ ਕਰ ਰਹੇ ਹਾਂ ਹੁਣ, ਤੁਹਾਨੂੰ ਪਤਾ ਹੈ ਸਫਾਈ ਕਲੀਨਿੰਗ ਹੈ ਜਿਹੜੀ ਪ੍ਰੋਪਰ ਵਧੀਆ ਤਰੀਕੇ ਨਾਲ। ਅੱਜ ਮੇਰਾ ਮੂਡ ਸੀ ਵੀ ਅੱਜ ਮੈਂ ਪ੍ਰੋਪਰ ਵਧੀਆ ਤਰੀਕੇ ਨਾਲ ਕਲੀਨਿੰਗ ਕਰਾਂਗੀ ਅਤੇ ਤੁਹਾਨੂੰ ਦਿਖਾਵਾਂਗੀ ਇਕੱਲਾ ਇਕੱਲਾ ਪੋਰਸ਼ਨ ਵੀ ਮੈਂ ਅੱਜ ਕਿਵੇਂ ਕਰ ਰਹੀ ਹਾਂ ਸਾਰਾ। ਦੇਖੋ, ਵਧੀਆ ਤਰੀਕੇ ਨਾਲ ਅੱਜ ਕਲੀਨਿੰਗ ਕਰਦੇ ਹਾਂ ਆਪਾਂ ਜੀ। ਜਦੋਂ ਆਪਾਂ ਘਰ 'ਚ ਕਿਸੇ ਚੀਜ਼ ਨੂੰ ਸੈੱਟ ਨਾ ਕਰਕੇ ਰੱਖੀਏ, ਕਿਸੇ ਚੀਜ਼ 'ਤੇ ਹੱਥ ਨਾ ਲਾਈਏ, ਸਫਾਈ ਨਾ ਕਰੀਏ, ਘਰ ਦੀ ਕੀ ਹਾਲਤ ਹੋ ਜਾਂਦੀ ਹੈ। ਸਫਾਈ ਕਰ ਦਿਓ, ਉਹੀ ਚੀਜ਼ ਇੰਨੀ ਸੋਹਣੀ ਲੱਗਣ ਲੱਗ ਜਾਂਦੀ ਹੈ, ਬਿਲਕੁਲ ਫਰੈਸ਼ ਲੁੱਕ ਆਉਣ ਲੱਗ ਜਾਂਦੀ ਹੈ। ਜੇ ਸਫਾਈ ਨਾ ਕਰੀ ਹੋਵੇ ਫਿਰ ਕਮਰੇ 'ਚ ਵੜਨ ਨੂੰ ਵੀ ਦਿਲ ਨਹੀਂ ਕਰਦਾ ਵੀ ਕਿੱਥੇ ਆ ਗਏ ਉਜਾੜ ਜਿਹੇ 'ਚ, ਇੰਨਾ ਫਰਕ ਹੁੰਦਾ। ਸੈਟਿੰਗ ਹੋ ਗਈ ਸਾਰੀ, ਵਧੀਆ ਲੱਗਦੀ ਹੈ ਮੈਨੂੰ। ਗਰਮੀਆਂ 'ਚ ਡੇਲੀ ਸੋਫਾ ਇੱਧਰ ਉੱਧਰ ਕਰਕੇ ਕੰਮ ਸਫਾਈ ਕਰਨੀ ਪੈਂਦੀ ਹੈ, ਪਰ ਠੰਡ ਦੇ ਵਿੱਚ ਤਾਂ ਕੰਮ ਚੱਲ ਲੈਂਦਾ, ਚੱਲ ਜਾਂਦਾ ਵੀ ਆਪਾਂ ਥੋੜ੍ਹੇ ਦਿਨਾਂ ਤੱਕ ਕਰ ਦੋ ਤਾਂ ਵੀ ਚੱਲ ਜਾਂਦਾ ਕੰਮ। ਹੁਣ ਮੈਂ ਕਾਫੀ ਦਿਨਾਂ ਬਾਅਦ ਸਫਾਈ ਕਰ ਰਹੀ ਹਾਂ ਅੱਜ ਵਧੀਆ ਤਰੀਕੇ ਨਾਲ। ਠੰਡ ਦੇ ਵਿੱਚ ਡਸਟਿੰਗ ਵਾਲਾ ਕੰਮ ਸੌਖਾ ਲੱਗਦਾ, ਕੁਝ ਕੰਮ ਕਰਨੇ ਜਿਹੜੇ ਔਖੇ ਲੱਗਦੇ ਨੇ, ਜਿਵੇਂ ਕਿ ਭਾਂਡੇ ਮਾਂਜਣੇ, ਕੱਪੜੇ ਧੋਣੇ, ਪਾਣੀ ਵਾਲੇ ਕੰਮ ਹੁੰਦੇ ਨੇ, ਉਹ ਔਖੇ ਲੱਗਦੇ ਨੇ। ਕੁਝ ਕੰਮਾਂ ਦੀ ਤਾਂ ਮੌਜ ਹੁੰਦੀ ਹੈ ਠੰਡ ਦੇ ਵਿੱਚ, ਜਿਵੇਂ ਡਸਟਿੰਗ, ਉਹ ਕਦੇ ਕਦੇ ਕਰਕੇ ਆਪਣਾ ਚੱਲ ਜਾਂਦਾ। ਹਾਂਜੀ, ਸੋਫਿਆਂ ਦੇ ਪਿੱਛੋਂ ਅਤੇ ਨੀਚੋਂ ਕੂੜਾ ਕੱਢ ਕੇ ਸਾਰੇ ਸੋਫਿਆਂ ਨੂੰ ਉਹਨਾਂ ਦੀ ਪਹਿਲਾਂ ਵਾਲੀ ਜਗ੍ਹਾ 'ਤੇ ਰੱਖਿਆ। ਅਤੇ ਹਾਂਜੀ ਫੈਮਿਲੀ, ਹੁਣ ਆਪਾਂ ਆ ਗਏ ਦੂਜੇ ਰੂਮ ਦੇ ਵਿੱਚ। ਹੁਣ ਆਪਾਂ ਕਰਦੇ ਹਾਂ ਥੋੜ੍ਹੀ ਬਹੁਤੀ ਵਿੰਡੋਜ਼ ਦੀ ਡਸਟਿੰਗ। ਡਸਟਿੰਗ ਕਰਕੇ ਹੁਣ ਮੈਂ ਇੱਧਰ ਚਾਦਰ ਵਗੈਰਾ ਸੈੱਟ ਕਰ ਲਈ ਸੀਗੀ ਅਤੇ ਹੁਣ ਨਾਲ ਦੀ ਨਾਲ ਜਿਹੜੀ ਚੀਜ਼ ਜਿੱਥੋਂ ਆਪਾਂ ਚੱਕਾਂਗੇ ਉੱਥੇ ਰੱਖ ਦੇਵਾਂਗੇ।
ਜੀ ਗਾਇਜ਼, ਹੁਣ ਆਪਾਂ ਬੈੱਡ ਸ਼ੀਟ ਨੂੰ ਸਾਫ਼ ਕਰਕੇ ਦੁਬਾਰਾ ਵਿਛਾ ਲਿਆ ਸੀ ਤੇ ਮੈਂ ਕਰੀ ਸੀ ਬੈੱਡ ਹੈਡ ਦੀ ਵਧੀਆ ਕਲੀਨਿੰਗ, ਤੇ ਉੱਥੇ ਨਾ ਕਾਫੀ ਜ਼ਿਆਦਾ ਡਸਟਿੰਗ ਹੋਈ ਪਈ ਸੀਗੀ, ਫਿਰ ਮਾੜਾ ਮੋਟਾ ਆਪਾਂ ਸਾਫ਼ ਕਰ ਦਿੱਤਾ। ਤੇ ਹਾਂਜੀ ਗਾਇਜ਼, ਹੁਣ ਆਪਾਂ ਕਰਦੇ ਹਾਂ ਸੋਫੇ ਦੇ ਪਿੱਲੋਆਂ ਦੀ ਥੋੜ੍ਹੀ ਬਹੁਤੀ ਡਸਟਿੰਗ। ਇੱਥੇ ਵੀ ਕਾਫੀ ਜ਼ਿਆਦਾ ਡਸਟਿੰਗ ਕਰਨ ਵਾਲੀ ਪਈ ਸੀਗੀ, ਜਿਹੜੀ ਕਾਫੀ ਦਿਨ ਹੋ ਗਏ ਕੀਤੀ ਨਹੀਂ ਸੀ। ਹਾਂਜੀ ਗਾਇਜ਼, ਇਹ ਮੇਰੇ ਮੰਮੀ ਨੇ ਬੁਣੀ ਹੋਈ ਆ ਮੇਰੀ ਜਿਹੜੀ ਸਕੀਵੀ, ਇਹ ਬਹੁਤ ਜ਼ਿਆਦਾ ਪਿਆਰੀ ਹੈ। ਦੇਖਦੇ ਹਾਂ ਬਣ ਕੇ ਕਿਵੇਂ ਦੀ ਲੱਗਦੀ ਹੈ। ਥੋੜ੍ਹੀ ਇੱਕ ਪਾਸਾ ਹੀ ਰਹਿੰਦਾ ਆ ਇਹਦਾ, ਚਲੋ ਬਣ ਕੇ ਦੇਖਦੇ ਹਾਂ ਕਿਵੇਂ ਦੀ ਲੱਗਦੀ ਹੈ ਇਹ। ਹਾਂਜੀ ਗਾਇਜ਼, ਹੁਣ ਆਪਾਂ ਆ ਗਏ ਸੀ ਮਿਰਰ ਵਾਲੀ ਸਾਈਡ ਡਸਟਿੰਗ ਕਰਨ। ਮਿਰਰ ਦੇ ਉੱਪਰ ਥੋੜ੍ਹਾ ਸਮਾਨ ਪਿਆ ਸੀਗਾ, ਉਹ ਉਤਾਰ ਕੇ ਫਿਰ ਮੈਂ ਕਰਦੀ ਹਾਂ ਮਿਰਰ ਦੀ ਵੀ ਸਫਾਈ। ਹਾਂਜੀ ਗਾਇਜ਼, ਸ਼ੋਕੇਸ ਵਾਲੀ ਵੀ ਮੈਂ ਥੋੜ੍ਹੀ ਨਜ਼ਰ ਮਾਰੀ ਤਾਂ ਦੇਖਿਆ ਬਹੁਤ ਜ਼ਿਆਦਾ ਡਸਟ ਉਹਦੇ 'ਤੇ ਪੈ ਰਹੀ ਸੀਗੀ। ਫਿਰ ਮੈਂ ਇੱਕ ਪਾਸੇ ਵਾਲਾ ਸਾਰਾ ਸਮਾਨ ਕੱਢ ਕੇ ਸੋਫੇ 'ਤੇ ਰੱਖਿਆ ਅਤੇ ਇੱਕ ਪਾਸੇ ਦੀ ਕਲੀਨਿੰਗ ਕਰਨੀ ਸ਼ੁਰੂ ਕਰਤੀ। ਫਿਰ ਨਾਲ ਨਾਲ ਮੈਂ ਸਮਾਨ ਰੱਖਦੀ ਰਹੀ, ਫਿਰ ਐਵੇਂ ਤਾਂ ਖਿਲਾਰਾ ਜਿਹਾ ਪਿਆ ਰਹਿੰਦਾ। ਹਾਂਜੀ, ਦੂਜੇ ਪਾਸੇ ਵੀ ਆਪਾਂ ਸਮਾਨ ਕੱਢ ਕੇ ਫਿਰ ਕਲੀਨਿੰਗ ਕਰਕੇ ਰੱਖਾਂਗੇ ਐਵੇਂ ਸਮਾਨ। ਇਹ ਸ਼ੋਕੇਸ ਨੂੰ ਸਾਫ਼ ਕਰ ਕਰੇ ਨੂੰ ਮੈਨੂੰ ਕਾਫੀ ਟਾਈਮ ਹੋ ਗਿਆ ਸੀਗਾ, ਮੈਂ ਸੋਚਿਆ ਚਲੋ ਕਰ ਦਿੰਦੇ ਹਾਂ ਅੱਜ ਸਫਾਈ। ਮੈਨੂੰ ਐਂ ਲੱਗਦਾ ਵੀ ਇੱਕ ਮੰਥ ਹੋ ਗਿਆ ਪ੍ਰੋਪਰ ਵੀ ਸਫਾਈ ਕਰੇ ਨੂੰ ਸ਼ੋਕੇਸ ਦੀ। ਸਫਾਈ ਕਰਕੇ ਜਦੋਂ ਹਟਦੇ ਤਾਂ ਮਨ ਖੁਸ਼ ਹੋ ਜਾਂਦਾ ਆ ਵੀ ਆਹ ਕਰੀ ਅੱਜ ਸਫਾਈ। ਜਿੰਨੇ ਦਿਨ ਮੇਰੇ ਐਗਜ਼ਾਮ ਸੀ, ਉਨੇ ਦਿਨ ਮੈਂ ਮੋਟੀ ਮੋਟੀ ਸਫਾਈ ਕਰਕੇ ਕਾਲਜ ਚੱਲ ਜਾਂਦੀ ਸੀਗੀ। ਜਿਉਂ ਜਿਉਂ ਹੁਣ ਸਫਾਈ ਕਰਦੇ ਹਾਂ ਡੇਲੀ, ਮਨ ਨੂੰ ਸਕੂਨ ਮਿਲਦਾ। ਮੈਨੂੰ ਐਵੇਂ ਦਾ ਵੀ ਹੁੰਦਾ ਵੀ ਮੈਂ ਫਰੀ ਹਾਂ, ਵੀ ਮੈਂ ਹੋਰ ਵੀ ਫੋਨ ਚਲਾਵਾਂਗੀ ਜਾਂ ਕੁਛ ਕਰਾਂਗੀ, ਠੀਕ ਹੈ, ਫਰੀ ਟਾਈਮ 'ਚ। ਚਲੋ ਵੀ ਘਰ ਦਾ ਇਹ ਕੋਨਾ ਸਾਫ਼ ਕਰ ਲਾਂ, ਘਰ ਦਾ ਉਹ ਕੋਨਾ ਸਾਫ਼ ਕਰ ਲਾਂ। ਜਿਵੇਂ ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ ਮੈਂ ਮੇਰੀ ਅਲਮੀਰਾ ਦੇ ਜਿਹੜੇ ਸਾਰੇ ਕੱਪੜੇ ਕੱਢ ਕੇ ਪ੍ਰੈਸ ਕਰਕੇ ਰੱਖੇ ਨੇ, ਠੀਕ ਹੈ, ਅਤੇ ਬਟ ਮੈਂ ਬਲੌਗ ਨਹੀਂ ਪਾਇਆ ਹੈਗਾ ਉਹਦਾ। ਮੈਂ ਮੰਮੀ ਵਾਲੇ ਕੱਪੜੇ ਵੀ ਇੱਕ ਦਿਨ ਸੈੱਟ ਕਰਕੇ ਰੱਖੇ ਸੀ ਐਵੇਂ ਵੀ। ਚਲੋ ਦੇਖੋ ਨਾ, ਆਪਾਂ ਕਰਦੇ ਹਾਂ ਸਾਰੇ ਘਰ ਦੇ ਕੰਮ, ਮੈਨੂੰ ਐਵੇਂ ਹੁੰਦਾ ਵੀ ਜਿਹੜਾ ਕੰਮ ਬਣ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈਗੀ।
ਹੁਣ ਲਗਾਉਣੇ ਆ ਆਪਾਂ ਇਸ ਰੂਮ ਦੇ ਵਿੱਚ ਝਾੜੂ, ਕਿਉਂਕਿ ਸੋਫੇ ਦੇ ਪਿੱਛੇ ਨਾ ਕਾਫੀ ਡਸਟ ਹੋਈ ਪਈ ਸੀਗੀ ਠੰਡ ਕਰਕੇ, ਕੰਧਾਂ ਤੋਂ ਸੀਮਿੰਟ ਕਿਰ ਕਿਰ ਨੀਚੇ ਡਿੱਗ ਰਿਹਾ ਸੀਗਾ। ਹਾਂਜੀ, ਚਲੋ ਝਾੜੂ ਆਪਾਂ ਲਗਾ ਲਿਆ ਤੇ ਹੁਣ ਆ ਗਏ ਸੀ ਆਪਾਂ ਬਰਾਂਡੇ ਦੇ ਵਿੱਚ। ਚਲੋ ਅੱਜ ਮੇਰਾ ਪਲਾਨ ਬਣ ਗਿਆ ਕਿ ਆਪਾਂ ਜਾਲੀ ਨੂੰ ਵੀ ਕਰ ਦਿੰਦੇ ਹਾਂ ਕਲੀਨ। ਵੈਸੇ ਤਾਂ ਇੱਕ ਦਿਨ ਪ੍ਰੋਪਰ ਬਰੱਸ਼ ਨਾਲ ਵਧੀਆ ਕਲੀਨ ਹੋਊਗੀ ਇਹ। ਚਲੋ ਅੱਜ ਆਪਾਂ ਥੋੜ੍ਹੀ ਬਹੁਤੀ ਜਾਲੀ ਨੂੰ ਕਲੀਨ ਕਰ ਦਿੰਦੇ ਹਾਂ। ਕੁਝ ਤਾਂ ਅੱਜ ਟਾਈ ਐਟ ਟਾਈਮ ਮੰਮੀ ਦੀ ਪਲੈਨਿੰਗ ਬਣ ਗਈ ਵੀ ਨਾਨਕੇ ਜਾਣ ਦੀ। ਮੈਂ ਸੋਚਿਆ ਚਲੋ ਚੱਲ ਜਾਓ ਮੰਮੀ, ਇੱਕ ਰਾਤ ਲਗਾ ਆਇਓ। ਮੰਮੀ ਕਹਿੰਦੀ ਵੀ ਮੱਝ ਦੁੱਧ ਤੋਂ ਭੱਜ ਜਾਊਗੀ। ਮੈਂ ਐਵੇਂ ਔਖਾ ਗਾ, ਕਹਿੰਦੀ ਵੀ ਚਲੋ ਫੇਰ ਕਦੇ ਜਾ ਆਵਾਂਗੇ। ਮੈਂ ਚਲੋ ਠੀਕ ਹੈ, ਤੁਹਾਡੀ ਇੱਛਾ ਵੀ ਚਲੋ। ਫਿਰ ਡੈਡੀ ਤੇ ਮੰਮੀ ਹੋਣ ਲੱਗੇ ਸੀ ਤਿਆਰ। ਮੰਮੀ ਕਹਿੰਦੀ ਵੀ ਅਸੀਂ ਵੀਰ ਨੂੰ ਲੈ ਕੇ ਜਾਵਾਂਗੇ ਆਪਦੇ ਨਾਲ। ਮੈਂ ਚਲੋ ਲੈ ਜਾਓ ਮੰਮੀ। ਕਹਿੰਦੀ ਨਹੀਂ, ਤੈਨੂੰ ਘਰੇ ਕੰਮ ਨਹੀਂ ਕਰਨ ਦੇਣਾ ਇਹਨੇ। ਅਤੇ ਫਿਰ ਉਸ ਤੋਂ ਬਾਅਦ ਇੰਨੇ ਮੰਮੀ ਲੱਗ ਗਏ ਸੀ ਰੋਟੀ ਬਣਾਉਣ ਅਤੇ ਮੈਂ ਲੱਗੀ ਸੀ ਆਪਣੀ ਕਲੀਨਿੰਗ ਕਰਨ। ਅਤੇ ਮੈਂ ਵਾਸ਼ਿੰਗ ਮਸ਼ੀਨ ਦੇ ਵਿੱਚ ਨਾ ਕੱਪੜੇ ਪਾ ਰੱਖੇ ਨੇ ਧੋਣ ਦੇ ਵਾਸਤੇ, ਅਤੇ ਮੈਂ ਚਲੋ ਇੰਨੇ ਵਿੱਚ ਕੱਪੜੇ ਧੋਤੇ ਜਾਣਗੇ ਜਿੰਨੇ ਵਿੱਚ ਮੈਂ ਡਸਟਿੰਗ ਅਤੇ ਕਲੀਨਿੰਗ ਦਾ ਕੰਮ ਨਿਬੇੜੂੰਗੀ। ਟੇਬਲ 'ਤੇ ਅੱਜ ਤਾਂ ਕਾਫੀ ਕੱਪੜੇ ਹੋਏ ਪਏ ਸੀਗੇ ਤੈਅ ਵਾਲੇ, ਅਤੇ ਮੈਂ ਸੋਚਿਆ ਚਲੋ ਇਹਨਾਂ ਕੱਪੜਿਆਂ ਦੀ ਟੇਬਲ ਤੋਂ ਉਤਾਰ ਕੇ ਬਕਟ ਦੇ ਵਿੱਚ ਪਾ ਦਿੰਦੇ ਹਾਂ, ਫਿਰ ਇਸ ਰੂਮ 'ਚ ਝਾੜੂ ਕੱਢ ਲਵਾਂਗੇ। ਇਸ ਰੂਮ 'ਚ ਇੰਨਾ ਕੂੜਾ ਨਹੀਂ ਹੁੰਦਾ ਕਿਉਂਕਿ ਇੱਥੇ ਜ਼ਿਆਦਾਤਰ ਠੀਕ ਹੈ ਆਪਾਂ ਬੈਠਦੇ ਨਹੀਂ ਹੈਗੇ, ਜ਼ਿਆਦਾਤਰ ਆਪਾਂ ਮੰਮੀ ਹੋਰਾਂ ਦੇ ਕਮਰੇ ਦੇ ਵਿੱਚ ਬੈਠਦੇ ਹਾਂ। ਜਿਸ ਦਿਨ ਤਾਂ ਧੁੱਪ ਹੁੰਦੀ ਹੈ, ਚਲੋ ਉਸ ਦਿਨ ਤਾਂ ਆਪਾਂ ਛੱਤ 'ਤੇ ਚਲੇ ਜਾਂਦੇ ਹਾਂ। ਕੁਝ ਤਾਂ ਬੱਚਿਆਂ ਵਾਲੇ ਘਰ 'ਚ ਤੁਹਾਨੂੰ ਪਤਾ ਖਿਲਾਰਾ ਪਿਆ ਰਹਿੰਦਾ ਆ, ਕਦੇ ਚੀਜ਼ ਇੱਧਰ ਸੁੱਟਤੀ, ਕਦੇ ਚੀਜ਼ ਉੱਧਰ ਸੁੱਟਤੀ। ਜਿਸ ਦਿਨ ਮੈਨੂੰ ਐਵੇਂ ਹੁੰਦਾ ਵੀ ਅੱਜ ਆਪਾਂ ਪੋਚਾ ਨਹੀਂ ਲਗਾਉਣਾ, ਠੀਕ ਹੈ, ਉੱਦਾਂ ਆਪਾਂ ਠੀਕ ਹੈ ਇਹੀ ਸਟੈਂਡਿੰਗ ਪੋਚੇ ਨਾਲ ਸਾਰ ਲੈਂਦੇ ਹਾਂ। ਫਰਸ਼ ਸਾਫ਼ ਪਿਆ ਹੁੰਦਾ, ਉਦੋਂ ਤਾਂ ਮੈਂ ਸਟੈਂਡਿੰਗ ਪੋਚੇ ਨਾਲ ਸਾਰ ਲੈਂਦੀ ਹਾਂ, ਪਰ ਵੀਰ ਕੋਈ ਨਾ ਕੋਈ ਖਾਣ ਵਾਲੀ ਚੀਜ਼ ਸੁੱਟ ਦਿੰਦੀ ਹੈ, ਫਿਰ ਉੱਦਾਂ ਮੈਨੂੰ ਇੰਨਾ ਹੁੰਦਾ ਵੀ ਚਲੋ ਕਰ ਹੀ ਲੈਂਦੇ ਹਾਂ ਸਾਫ਼ ਸਫਾਈ। ਫਿਰ ਇਹ ਹੁੰਦਾ ਕੀ ਪਤਾ ਕਦੋਂ ਕਿਹੜਾ ਠੀਕ ਹੈ ਕੋਈ ਘਰ ਆ ਜਾਏ ਆਪਣੇ। ਫਿਰ ਪੋਚਾ ਜਿਹੜਾ ਆਪਣਾ ਡੇਲੀ ਲਗਾਉਣਾ ਪੈਂਦਾ ਹੈ। ਠੰਡ ਦੇ ਵਿੱਚ ਤਾਂ ਵੈਸੇ ਬੈਠ ਕੇ ਪੋਚਾ ਲਗਾਉਂਦੀ ਨਹੀਂ ਮੈਂ, ਸਟੈਂਡਿੰਗ ਪੋਚੇ ਨਾਲ ਹੀ ਕੰਮ ਕਰਦੀ ਹਾਂ। ਇਹਦੇ ਨਾਲ ਤਾਂ ਦਸ ਪੰਦਰਾਂ ਮਿੰਟ ਦੇ ਵਿੱਚ ਪੋਚਾ। ਹਾਂਜੀ ਗਾਇਜ਼, ਮੰਮੀ ਹੋਰੀ ਤਾਂ ਚੱਲ ਗਏ ਸੀਗੇ ਅਤੇ ਦੀਪ ਵੀ ਕੰਮ 'ਤੇ ਗਏ ਹੋਏ ਨੇ, ਅਤੇ ਮੈਂ ਸੋਚਿਆ ਵੀ ਮੈਂ ਇਕੱਲੀ ਹਾਂ ਘਰ, ਵੀ ਹੁਣ ਚਲੋ ਆਪੇ ਕੰਮ ਨਿਬੇੜ ਲੂੰਗੀ। ਮੈਂ ਮੰਮੀ ਨੂੰ ਕਹਿ ਤਾ ਸੀ ਵੀ ਤੁਸੀਂ ਤਾਂ ਚੱਲ ਜਾਓ ਸੁਨੇਹਾ ਸੁਨੇਹਾ, ਵੀ ਦੇਖੋ ਟਾਈਮ ਲੱਗਦਾ ਨਾ, ਨੇੜੇ ਤੇੜੇ ਨਹੀਂ ਨਾ ਹੈਗਾ ਖਨੌਰੀ, ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਘੰਟਾ ਲੱਗ ਜੂਗਾ ਮੰਮੀ ਹੋਰਾਂ ਨੂੰ ਜਾਣ ਨੂੰ, ਅਤੇ ਮੈਂ ਕਿਹਾ ਵੀ ਆਪ ਕਰ ਲੂੰਗੀ ਜਿਹੜੇ ਕੰਮ ਰਹਿ ਗਏ। ਅਤੇ ਹਾਂਜੀ ਗਾਇਜ਼, ਹੁਣ ਮੈਂ ਭਾਂਡੇ ਵਾਸ਼ ਕਰਨ ਲੱਗੀ ਪਈ ਸੀਗੀ ਅਤੇ ਭਾਂਡਿਆਂ ਦੀ ਜਿਹੜੀ ਟੋਕਰੀ ਸੀ ਆਪਣੀ ਫੁੱਲ ਹੋ ਗਈ ਸੀ, ਕਿਉਂਕਿ ਆਪਾਂ ਰੋਟੀ ਵਾਲੇ ਸਾਰੇ ਭਾਂਡੇ ਮਾਂਜੇ ਨੇ ਤਾਂ ਕਰਕੇ। ਅਤੇ ਬਸ ਇੱਕ ਮੇਰਾ ਪੋਚਾ ਪੋਚਾ ਵਗੈਰਾ ਵੀ ਮੈंने ਨਿਬੇੜ ਲਿਆ ਸੀ, ਰਹਿ ਗਏ ਸੀ ਮੇਰੇ ਭਾਂਡੇ। ਉਸ ਤੋਂ ਬਾਅਦ ਮੈਂ ਨਹਾ ਧੋ ਲੂੰਗੀ। ਅਤੇ ਹਾਂਜੀ ਗਾਇਜ਼, ਆਪਣੇ ਭਾਂਡੇ ਜਿਹੜੇ ਧੋ ਲਏ ਸੀ ਆਪਾਂ ਨੇ, ਇਕੱਲਾ ਇਕੱਲਾ ਭਾਂਡਾ ਧੋ ਲਿਆ ਸੀ। ਅਗਰ ਬਾਅਦ ਦੇ ਵਿੱਚ ਕੋਈ ਨਾ ਭਾਂਡਾ ਮਿਲ ਜਾਂਦਾ ਫਿਰ ਉਹਦੇ ਵਿੱਚ, ਠੀਕ ਹੈ, ਮੈਨੂੰ ਐਂ ਜਿਹਾ ਲੱਗਦਾ, ਔਖਾ ਜਿਹਾ ਲੱਗਦਾ ਮਾਂਜਣਾ। ਚਲੋ ਆਪਣੀ ਭਾਂਡਿਆਂ ਵਾਲੀ ਟੋਕਰੀ ਵੀ ਹੋ ਗਈ ਹੁਣ ਫੁੱਲ, ਅਤੇ ਫਿਰ ਆਪਾਂ ਇਸ ਨੂੰ ਧੁੱਪ ਦੇ ਵਿੱਚ ਰੱਖ ਦਾਂਗੇ ਥੋੜ੍ਹੇ ਸਮੇਂ ਵਾਸਤੇ, ਥੋੜ੍ਹੇ ਸਮੇਂ ਵਾਸਤੇ। ਫਿਰ ਉਹ ਤੋਂ ਬਾਅਦ ਜਿਹੜਾ ਆਪਾਂ ਭਾਂਡੇ, ਠੀਕ ਹੈ, ਕਾਣਸ 'ਤੇ ਚਿਣ ਦਾਂਗੇ ਸਹੀ ਤਰੀਕੇ ਨਾਲ। ਹਾਂਜੀ ਗਾਇਜ਼, ਕੱਪੜੇ ਆਪਣੇ ਸਾਰੇ ਵਾਸ਼ ਹੋ ਗਏ ਸੀ ਅਤੇ ਅੱਜ ਤਾਂ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ। ਚਲੋ ਆਪਾਂ ਕੱਪੜੇ ਵੀ ਸੁੱਕਣੇ ਪਾ ਦਿੰਦੇ ਹਾਂ। ਕਈ ਵਾਰ ਤਾਂ ਵੀਰ ਦੇ ਕੱਪੜੇ ਇੰਨੇ ਹੋ ਜਾਂਦੇ ਨੇ ਕਿ ਇਕੱਲੀ ਦੀ ਤਾਰ ਭਰ ਜਾਂਦੀ ਆ। ਅੱਜ ਤਾਂ ਧੁੱਪ ਬਹੁਤ ਸੋਹਣੀ ਲੱਗੀ ਹੋਈ ਆ, ਕੱਪੜੇ ਵਧੀਆ ਸੁੱਕਣਗੇ। ਇੱਕ ਦਿਨ ਤਾਂ ਛੱਤ 'ਤੇ ਜਿਹੜੀ ਉਹਦੀ ਵੀ ਸਫਾਈ ਕਰਨ ਵਾਲੀ ਆਪਣੀ, ਛੱਤ 'ਤੇ ਵੀ ਕਾਫੀ ਕੂੜਾ ਹੋਇਆ ਪਿਆ। ਦੀਵਾਲੀ ਤੋਂ ਅਗਲੇ ਦਿਨ ਕੀਤੀ ਹੋਈ ਆ, ਉਸ ਤੋਂ ਬਾਅਦ ਤਾਂ ਸਫਾਈ ਹੀ ਨਹੀਂ ਹੋਈ ਛੱਤ ਦੀ ਵੀ। ਚਲੋ ਜਿਸ ਦਿਨ ਛੱਤ ਦੀ ਸਫਾਈ ਕਰਾਂਗੇ, ਉਸ ਦਿਨ ਵੀ ਆਪਾਂ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਕੱਪੜੇ ਥੋੜ੍ਹੇ ਹੀ ਸੀ ਅਤੇ ਮੈਂ ਸਾਰੇ ਵਾਸ਼ ਕਰ ਦਿੱਤੇ, ਇੱਕ ਦੋ ਸੂਟ ਹੀ ਸੀਗੇ ਸਾਰਿਆਂ ਦੇ। ਅਤੇ ਹਾਂਜੀ ਗਾਇਜ਼, ਇੱਥੇ ਟਾਈਮ ਹੋ ਚੁੱਕਿਆ ਸਾਢੇ ਦਸ ਵਜੇ ਦਾ ਅਤੇ ਮੇਰੇ ਸਾਰੇ ਕੰਮ ਨੇ ਜਿਹੜੇ ਉਹ ਖਤਮ ਹੋ ਗਏ ਨੇ ਅਤੇ ਬਸ ਰਹਿ ਗਿਆ ਮੇਰਾ ਨਹਾਉਣਾ। ਹੁਣ ਆਪਾਂ ਨਹਾ ਕੇ ਨਹਾ ਲਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਰੈਸਟ ਕਰਾਂਗੇ ਥੋੜ੍ਹਾ ਟਾਈਮ। ਹਾਂਜੀ ਗਾਇਜ਼, ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ ਜੀ।